ਪਹਿਲੇ ਅੰਦੋਲਨ ਵਿੱਚ ਵੀ ਸਾਡੇ ਤਰੀਕੇਕਾਰ ਇਸ ਕਿਸਮ ਦੇ ਸੀ, ਕੋਈ ਨਵੇਂ ਤਰੀਕੇ ਵੀ ਆ। ਅਸੀਂ ਲੋਕਾਂ ਤੱਕ ਆਪਦੀ ਆਵਾਜ਼ ਪਹੁੰਚਾਉਣੀ ਆ। ਪਿਛਲੇ ਜਦੋਂ ਦਿੱਲੀ ਅੰਦੋਲਨ ਸੀਗਾ, ਅੱਜ ਦੇ ਦਿਨ ਹੀ ਉਨੱਤੀ ਜਨਵਰੀ ਦੋ ਹਜ਼ਾਰ ਇੱਕੀ ਨੂੰ ਸਾਡੇ ਵਾਲੀ ਸਟੇਜ ਤੇ ਉਸ ਵੇਲੇ ਅਮਨ ਡਬਾਸ ਤੇ ਪ੍ਰਦੀਪ ਖੱਤਰੀ ਜਿਹੜੇ ਭਾਜਪਾ ਦੇ ਮੁਖੀ ਨੇ ਅਗਵਾਈ ਕਰ ਰਹੇ ਸੀ, ਡੇਢ ਦੋ ਸੌ ਬੰਦਾ ਸੀ। ਪੁਲਿਸ ਦੀਆਂ ਚਾਰ ਲਾਈਨਾਂ ਤੋੜ ਕੇ, ਪੁਲਿਸ ਨਾਲ ਸੀਗੇ ਉਹਨਾਂ ਦੇ, ਸਰਕਾਰ ਨੇ ਬਕਾਇਦਾ ਹਮਲਾ ਕਰਾਇਆ। ਉਹ ਹਮਲਾ ਸਾਡੇ ਤੇ ਕੀਤਾ ਸੀਗਾ। ਸਾਡੇ ਤੇ ਤਿੰਨ ਸੌ ਸੱਤ ਦੇ ਪਰਚੇ ਹੋ ਗਏ ਨੇ, ਪਰ ਉਹਨਾਂ ਤੇ ਕੋਈ ਪਰਚਾ ਨਹੀਂ ਹੋਇਆ। ਇਹਦਾ ਮਤਲਬ ਗੁੰਡਿਆਂ ਦੀ ਸਰਕਾਰ ਆ। ਅਸੀਂ ਉਸ ਦੇ ਦਿਨ ਫਿਰ ਮੋਦੀ ਸਰਕਾਰ ਦੀਆਂ ਅਰਥੀਆਂ ਸਾੜ ਰਹੇ ਹਾਂ। ਵੀ ਦਿੱਲੀ ਅੰਦੋਲਨ ਦੋ ਦਾ ਐਲਾਨ ਹੋ ਚੁੱਕਾ, ਤੋਂ ਤੇਰਾਂ ਫਰਵਰੀ ਨੂੰ ਅਸੀਂ ਕੂਚ ਕਰਨਾ ਹੈਗਾ। ਦਿੱਲੀ ਅੰਦੋਲਨ ਦੀ ਤਿਆਰੀ ਆ, ਨਾਲ ਦੀ ਨਾਲ ਜਿਨ੍ਹਾਂ ਨੇ ਉਸ ਵੇਲੇ ਸਾਡੇ ਤੇ ਜ਼ਬਰ ਢਾਇਆ, ਅਸੀਂ ਉਹਨਾਂ ਨੂੰ ਅੱਜ ਵੀ ਨਹੀਂ ਬਖਸ਼ ਰਹੇ। ਔਰ ਇਹ ਵੀ ਕਹਿ ਰਹੇ ਲੋਕਾਂ ਨੂੰ ਵੀ ਤਿਆਰ ਰਹੋ, ਦੁਬਾਰਾ ਜ਼ਬਰ ਇਹਦੇ ਨਾਲੋਂ ਵੱਡਾ ਹੋ ਸਕਦਾ।
ਅਸੀਂ ਇਸ ਮੌਜੂਦ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਗੋਲਡਨ ਗੇਟ ਵਿਖੇ ਤੇ ਦੱਸ ਦਈਏ ਕਿ ਅੱਜ ਕਿਸਾਨ ਜਥੇਬੰਦੀ ਵੱਲੋਂ ਜਿਹੜਾ ਹੈ ਕੇਂਦਰ ਸਰਕਾਰ ਦੇ ਖਿਲਾਫ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਜਾਣਾ ਹੈਗਾ ਤੇ ਸਰਵਨ ਸਿੰਘ ਪੰਧੇਰ ਜੋ ਇਸ ਵਿਸ਼ੇਸ਼ ਮੌਕੇ 'ਤੇ ਸਾਡੇ ਨਾਲ ਮੌਜੂਦ ਹੈਗੇ ਨੇ, ਤਾਂ ਗੱਲ ਵੀ ਕਰਾਂਗੇ। ਤਾਂ ਪੰਧੇਰ ਸਾਹਿਬ, ਸਭ ਤੋਂ ਪਹਿਲਾਂ ਤਾਂ ਪਹਿਲੇ ਵੀ ਕਈ ਪੁਤਲੇ ਫੂਕੇ ਗਏ ਨੇ ਤੇ ਅੱਜ ਫੇਰ ਇੱਕ ਪੁਤਲਾ ਹੋਰ ਕੇਂਦਰ ਦੇ ਖਿਲਾਫ।
ਦੇਖੋ, ਪਹਿਲੇ ਅੰਦੋਲਨ ਵਿੱਚ ਵੀ ਸਾਡੇ ਤਰੀਕੇਕਾਰ ਇਸ ਕਿਸਮ ਦੇ ਸੀ, ਕੋਈ ਨਵੇਂ ਤਰੀਕੇ ਵੀ ਆ। ਅਸੀਂ ਲੋਕਾਂ ਤੱਕ ਆਪਦੀ ਆਵਾਜ਼ ਪਹੁੰਚਾਉਣੀ ਆ, ਕਿਉਂਕਿ ਪਿਛਲੇ ਜਦੋਂ ਦਿੱਲੀ ਅੰਦੋਲਨ ਸੀਗਾ, ਅੱਜ ਦੇ ਦਿਨ ਹੀ ਉਨੱਤੀ ਜਨਵਰੀ ਦੋ ਹਜ਼ਾਰ ਇੱਕੀ ਨੂੰ ਸਾਡੇ ਵਾਲੀ ਸਟੇਜ ਤੇ ਉਸ ਵੇਲੇ ਅਮਨ ਡਬਾਸ ਤੇ ਪ੍ਰਦੀਪ ਖੱਤਰੀ ਜਿਹੜੇ ਭਾਜਪਾ ਦੇ ਮੁਖੀ ਨੇ ਅਗਵਾਈ ਕਰ ਰਹੇ ਸੀ, ਡੇਢ ਦੋ ਸੌ ਬੰਦਾ ਸੀ। ਪੁਲਿਸ ਦੀਆਂ ਚਾਰ ਲਾਈਨਾਂ ਤੋੜ ਕੇ, ਪੁਲਿਸ ਨਾਲ ਸੀਗੇ ਉਹਨਾਂ ਦੇ, ਸਰਕਾਰ ਨੇ ਬਕਾਇਦਾ ਹਮਲਾ ਕਰਾਇਆ। ਉਹ ਹਮਲਾ ਸਾਡੇ ਤੇ ਕੀਤਾ ਸੀਗਾ। ਸਾਡੇ ਤੇ ਤਿੰਨ ਸੌ ਸੱਤ ਦੇ ਪਰਚੇ ਹੋ ਗਏ ਨੇ, ਪਰ ਉਹਨਾਂ ਤੇ ਕੋਈ ਪਰਚਾ ਨਹੀਂ ਹੋਇਆ। ਇਹਦਾ ਮਤਲਬ ਗੁੰਡਿਆਂ ਦੀ ਸਰਕਾਰ ਆ। ਅਸੀਂ ਉਸ ਦੇ ਦਿਨ ਫਿਰ ਮੋਦੀ ਸਰਕਾਰ ਦੀਆਂ ਅਰਥੀਆਂ ਸਾੜ ਰਹੇ ਹਾਂ। ਤੁਹਾਨੂੰ ਪਤਾ ਹੋਊਗਾ ਵੀ ਦਿੱਲੀ ਅੰਦੋਲਨ ਦੋ ਦਾ ਐਲਾਨ ਹੋ ਚੁੱਕਾ, ਤੋਂ ਤੇਰਾਂ ਫਰਵਰੀ ਨੂੰ ਅਸੀਂ ਕੂਚ ਕਰਨਾ ਹੈਗਾ। ਉਹਦੀ ਤਿਆਰੀ ਵੀ ਦੇਸ਼ ਭਰ ਦੇ ਵਿੱਚ ਸਾਡੀਆਂ ਛਿਹੱਤਰ ਜਥੇਬੰਦੀਆਂ, ਐਸਕੇਐਮ, ਗੈਰ ਰਾਜਨੀਤਿਕ ਦੋ ਵੱਡੇ ਫੋਰਮ ਪੰਜਾਬ ਦੇ, ਤੁਹਾਡੇ ਕੋਲ ਫੋਟੋਆਂ ਆ ਰਹੀਆਂ, ਤਿਆਰੀ ਪੂਰੇ ਜ਼ੋਰਾਂ ਤੇ ਆ ਰਹੀ। ਨਾਲੇ ਦਿੱਲੀ ਅੰਦੋਲਨ ਦੀ ਤਿਆਰੀ ਆ, ਨਾਲ ਦੀ ਨਾਲ ਜਿਨ੍ਹਾਂ ਨੇ ਉਸ ਵੇਲੇ ਸਾਡੇ ਤੇ ਜ਼ਬਰ ਢਾਇਆ, ਅਸੀਂ ਉਹਨਾਂ ਨੂੰ ਅੱਜ ਵੀ ਨਹੀਂ ਬਖਸ਼ ਰਹੇ। ਔਰ ਇਹ ਵੀ ਕਹਿ ਰਹੇ ਲੋਕਾਂ ਨੂੰ ਵੀ ਤਿਆਰ ਰਹੋ, ਦੁਬਾਰਾ ਜ਼ਬਰ ਇਹਦੇ ਨਾਲੋਂ ਵੱਡਾ ਹੋ ਸਕਦਾ। ਔਰ ਕਿਉਂਕਿ ਅਸੀਂ ਲੜਨਾ ਵਾ, ਸੰਘਰਸ਼ੀ ਲੋਕ ਆ, ਅਸੀਂ ਪੁਰਅਮਨ ਤਰੀਕੇ ਨਾਲ, ਪੀਸਫੁਲੀ ਤਰੀਕੇ ਨਾਲ, ਪੂਰੀ ਇਮਾਨਦਾਰੀ ਨਾਲ ਇਹ ਤਸ਼ੱਦਦ ਸਹਿ ਕੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮਨਾਉਣੀਆਂ ਹੈਗੀਆਂ, ਤਾਂ ਇਹ ਪ੍ਰੋਗਰਾਮ ਹੋ ਰਿਹਾ।
ਜੇਕਰ ਤੁਸੀਂ ਕਿਹਾ ਦਿੱਲੀ ਦੀ ਤਿਆਰੀ ਕਰ ਲਿੱਤੀ ਗਈ ਆ, ਪੰਜਾਬ ਦੇ ਜਥੇਬੰਦੀਆਂ ਦੀ ਗੱਲ ਕਰੀਏ ਤਾਂ ਕੁੱਲ ਜਥੇਬੰਦੀਆਂ ਕਿੰਨੀਆਂ ਨੇ ਹੁਣ ਤੁਹਾਡੇ ਨਾਲ?
ਦੇਖੋ, ਤਕਰੀਬਨ ਪੰਜਾਬ ਦੇ ਵਿੱਚ ਦੋਵਾਂ ਧਿਰਾਂ ਨਾਲ ਲਗਭਗ ਪੰਜੀ ਤੋਂ ਤੀਹ ਜਥੇਬੰਦੀਆਂ ਨੇ। ਦੇਸ਼ ਭਰ ਦੇ ਵਿੱਚ ਤਕਰੀਬਨ ਦੋ ਸੈਂਕੜਿਆਂ ਦੇ ਨਜ਼ਦੀਕ ਜਥੇਬੰਦੀਆਂ ਹੈਗੀਆਂ ਨੇ।
ਤਾਂ ਹੁਣ ਜਿੰਨੇ ਜਥੇਬੰਦੀਆਂ ਤੁਹਾਡੇ ਨਾਲ ਚੱਲ ਰਹੀਆਂ ਨੇ, ਪੰਜਾਬ ਚੋਂ ਕਿੰਨੀਆਂ ਨੇ, ਬਾਹਰ ਸਟੇਟ ਤੋਂ ਕਿੰਨੀਆਂ ਨੇ?
ਹਾਂ, ਦੇਖੋ, ਅੱਡ ਅੱਡ ਫਿਗਰਾਂ ਨੇ, ਐਗਜ਼ੈਕਟ ਤਾਂ ਨਹੀਂ। ਪੰਜਾਬ ਚੋਂ ਵੀ ਨੇ, ਹਰਿਆਣੇ ਚੋਂ ਵੀ ਨੇ, ਰਾਜਸਥਾਨ ਤੋਂ ਵੀ ਨੇ, ਉੱਤਰਾਖੰਡ ਤੋਂ ਵੀ, ਯੂਪੀ ਤੋਂ ਵੀ, ਕੇਰਲਾ ਤੋਂ ਵੀ, ਬਿਹਾਰ ਤੋਂ ਵੀ, ਮੱਧ ਪ੍ਰਦੇਸ਼ ਤੋਂ ਵੀ, ਤਾਮਿਲਨਾਡੂ ਤੋਂ ਵੀ, ਹੋਰਨਾਂ ਸਟੇਟਾਂ ਤੋਂ ਵੀ, ਬਥੇਰੇ ਸਟੇਟਾਂ ਤੋਂ, ਬਾਰਾਂ ਚੌਦਾਂ ਸਟੇਟਾਂ ਤੋਂ ਸਾਡੇ ਲਗਭਗ ਕੰਟੈਕਟ ਹੋ ਕੇ ਜਥੇਬੰਦੀਆਂ ਦਾ ਏਕਾ ਬਣਿਆ ਹੈਗਾ।
ਕੁੱਲ ਮੰਗਾਂ ਕੀ ਨੇ, ਖਾਸ ਮੰਗਾਂ ਕੀ ਨੇ? ਕਿਉਂਕਿ ਕਈ ਵਾਰ ਤੁਸੀਂ ਪੁਤਲੇ ਫੂਕ ਰਹੇ ਹੋ, ਕਈ ਵਾਰੀ ਤੁਸੀਂ ਕਈ ਵੱਖ-ਵੱਖ ਤਰ੍ਹਾਂ ਦੇ ਜੋ ਪ੍ਰੋਟੈਸਟ ਆ ਤੁਸੀਂ ਕੀਤੇ ਆ, ਕੇਂਦਰ ਤੱਕ ਗੱਲ ਨਹੀਂ ਪਹੁੰਚ ਰਹੀ ਤੁਹਾਡੀ, ਇੰਨੀ ਵਾਰੀ ਤੁਸੀਂ ਪੁਤਲੇ ਫੂਕ ਚੁੱਕੇ ਹੋ, ਕਿ ਆਹ ਪੁਤਲੇ 'ਚ ਖਾਸ ਗੱਲ ਪਹੁੰਚੇਗੀ?
ਨਾ, ਕੇਂਦਰ ਤੱਕ ਆਵਾਜ਼ ਸਾਰੀ ਪਹੁੰਚ ਰਹੀ ਆ, ਗੱਲ ਵੀ ਪਹੁੰਚ ਰਹੀ ਆ, ਉਹ ਗੱਲ ਸੁਣਨਾ ਨਹੀਂ ਚਾਹੁੰਦੇ ਹੈਗੇ। ਜਿੱਦਾਂ ਪੰਜਾਬੀ ਸੁਣਾਉਂਦੇ ਹੁੰਦੇ ਆ, ਜਦੋਂ ਭਾਈ ਅੰਦੋਲਨ ਏਡਾ ਤਗੜਾ ਹੋ ਗਿਆ, ਅੰਦੋਲਨ ਨੇ ਉਹਨਾਂ ਦੀਆਂ ਨਾਸਾਂ ਬੰਦ ਕਰ ਦਿੱਤੀਆਂ, ਫੇਰ ਹੀ ਸੁਣਨਗੇ। ਜਿੱਥੋਂ ਤੱਕ ਮੰਗ ਪੱਤਰ ਦਾ ਸਵਾਲ, ਇੱਕ ਤਾਂ ਜਿਹੜੀ ਉੱਭਰ ਨਹੀਂ ਰਹੀ, ਅਖੌਤੀ ਬੁੱਧੀਜੀਵੀਆਂ ਨੂੰ ਲੱਗਦਾ ਵੀ ਸ਼ਾਇਦ ਹਮਲਾ ਓਡਾ ਵੱਡਾ ਨਹੀਂ ਹੈਗਾ। ਅਸੀਂ ਕਹਿੰਦੇ ਮੁਕਤ ਵਪਾਰ ਸਮਝੌਤਾ ਪੜ੍ਹ ਲਓ। ਮੁਕਤ ਸ਼ਬਦ ਕਿਉਂ ਵਰਤਿਆ? ਕਿਹੜੀ ਕਿਹੜੀ ਚੀਜ਼ ਤੋਂ ਮੁਕਤੀ? ਮੁਕਤੀ ਆ ਵੀ ਜਿਹੜੀਆਂ ਵਿਦੇਸ਼ਾਂ ਤੋਂ ਫਸਲਾਂ ਮੰਗਾਉਣੀਆਂ, ਉਹਨਾਂ ਕੋਲ ਜਿੰਸਾਂ ਬਹੁਤ ਖੇਤੀ ਦੀਆਂ, ਉਹਨਾਂ ਤੇ ਟੈਕਸ ਖਤਮ ਕਰ ਦੇਣਾ। ਉਹ ਜਦੋਂ ਸਸਤੀਆਂ ਸਾਡੀ ਮੰਡੀ 'ਚ ਆ ਕੇ ਵਿਕਣਗੀਆਂ, ਸਾਡੀ ਮੰਡੀ ਖਤਮ ਹੋਊਗੀ। ਇੱਕ ਤਾਂ ਇਹ ਵੱਡਾ, ਉਹਦੇ 'ਚ ਫਲ ਵੀ ਆ, ਸਬਜ਼ੀਆਂ ਵੀ ਆ, ਡੇਅਰੀ ਵੀ ਆ, ਪੋਲਟਰੀ ਵੀ ਆ। ਇਹ ਚੀਜ਼ਾਂ ਦੇ ਸਮਝੌਤੇ। ਮੰਡੀ ਤੋੜਨ ਦਾ ਇੱਕ ਨਵਾਂ ਤਰੀਕਾ ਵਾ। ਜਿਹੜੇ ਸਤੱਤਰ ਸੈਲੋ ਪੰਜਾਬ 'ਚ ਖੁੱਲੇ ਆ, ਉਹ ਕੀ ਕਰਨ ਨੂੰ ਖੁੱਲੇ ਆ? ਉਹਨਾਂ ਮੰਡੀ ਤੋੜਨੀ, ਹਮਲਾ ਓਡਾ ਹੀ ਆ। ਔਰ ਇਹਦੋਂ ਕਾ ਜਿਹੜਾ ਮਾਡਲ ਐਕਟ ਦੋ ਹਜ਼ਾਰ ਪੰਦਰਾਂ 'ਚ ਮੋਦੀ ਜੀ ਨੇ ਦੇਸ਼ ਦੀ ਪਾਰਲੀਮੈਂਟ 'ਚ ਬਣਾਤਾ ਵੀ ਸੂਬਿਆਂ ਨੂੰ ਅਧਿਕਾਰ ਦਿੱਤੇ ਆ ਵੀ ਉਹ ਮਰਜ਼ੀ ਨਾਲ ਆਪਣਾ ਕਾਨੂੰਨ ਬਣਾਉਣ, ਵੀ ਜਿਹੜੀਆਂ ਜ਼ਮੀਨਾਂ ਅਸੀਂ ਰਿਕਵਾਇਰ ਕਰਨੀਆਂ, ਅਕਵਾਇਰ ਕਰਨੀਆਂ, ਉਹ ਉਹਦੇ ਵਿੱਚ ਕਿਸਾਨ ਦੀ ਸਹਿਮਤੀ ਲੈਣੀ ਆ ਜਾਂ ਨਹੀਂ ਲੈਣੀ। ਉਹਨਾਂ ਨੇ ਕਰਤਾ ਵੀ ਅਸੀਂ ਕਿਸਾਨਾਂ ਦੀ ਸਹਿਮਤੀ ਨਹੀਂ ਜਾਣਾਂਗੇ। ਪਹਿਲੋਂ ਜ਼ਮੀਨ ਅਕਵਾਇਰ ਕਰਨ ਸਮੇਂ ਸੱਤਰ ਤੋਂ ਅੱਸੀ ਪਰਸੈਂਟ ਕਿਸਾਨ ਦੀ ਸਹਿਮਤੀ ਲਈ ਜਾਂਦੀ ਸੀ। ਹੁਣ ਉਹ ਦੂਜੀ ਗੱਲ, ਜ਼ਮੀਨ ਖੋਹਣ ਵਾਲਾ ਹਮਲਾ ਵੀ ਉੱਥੇ, ਮੰਡੀ ਵਾਲਾ ਵੀ। ਬਾਕੀ ਰਹਿ ਗਈਆਂ ਸਾਡੀਆਂ ਮੰਗਾਂ, ਜਿ ਜਿਹ 'ਚ ਮੋਦੀ ਸਰਕਾਰ ਮੰਨੀ ਹੋਈ ਆ ਵੀ ਅਸੀਂ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਵਾਂਗੇ। ਉਹ ਮੰਗਿਆ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਨਾ। ਲਖੀਮਪੁਰ ਖੀਰੀ ਦਾ ਇਨਸਾਫ ਨਹੀਂ ਮਿਲਿਆ, ਨਾ ਸ਼ਹੀਦਪੁਰਾਂ ਨੂੰ ਮੁਆਵਜ਼ਾ, ਨਾ ਉਹਨਾਂ ਵਾਸਤੇ ਉੱਥੇ ਜਗ੍ਹਾ ਦਿੱਤੀ ਗਈ। ਬਿਜਲੀ ਸੰਸ਼ੋਧਨ ਬਿੱਲ ਜਿਹੜੀ ਕੁੱਲ ਜਨਤਾ ਲਈ ਆ, ਕੱਲਾ ਕਿਸਾਨ ਮਜ਼ਦੂਰ ਲਈ ਨਹੀਂ, ਉਹ ਕਹਿੰਦੇ ਸੀ ਲਿਆਵਾਂਗੇ ਨਹੀਂ, ਤੇ ਲਾਗੂ ਹੋ ਰਿਹਾ ਪੰਜਾਬ ਦੇ ਵਿੱਚ। ਪੋਲੂਸ਼ਨ ਐਕਟ ਦੇ ਵਿੱਚੋਂ ਕਿਸਾਨ ਨੂੰ ਨਹੀਂ ਬਾਹਰ ਕੱਢਿਆ ਗਿਆ। ਡਬਲਯੂ ਟੀ ਓ ਤੋਂ ਭਾਰਤ ਬਾਹਰ ਆਵੇ, ਇਹ ਮਸਲਾ ਵੱਡਾ ਹੈਗਾ, ਇਹ ਵੀ ਪਿਆ ਹੈਗਾ। ਔਰ ਸਾਡੀਆਂ ਫਸਲਾਂ ਜਿਹੜੀਆਂ ਵਾ, ਉਹਦਾ ਜਿਹੜਾ ਵਾ ਉਹਦੇ ਤੇ ਜਿਹੜਾ ਵਾ ਸਰਕਾਰ ਆਪਣੇ ਪ੍ਰੀਮੀਅਮ ਤੇ ਉਹਦੇ ਬੀਮਾ ਕਰੇ, ਔਰ ਜਦੋਂ ਅਠਵੰਜਾ ਤੋਂ ਸੱਠ ਸਾਲ ਦਾ ਕਿਸਾਨ ਹੁੰਦਾ, ਉਹਨੂੰ ਦਸ ਹਜ਼ਾਰ ਪੈਨਸ਼ਨ ਦਿੱਤੀ ਜਾਵੇ। ਇਹ ਮੰਗਾਂ ਦੀ ਸਹਿਮਤੀ ਹੈ, ਇਹਨਾਂ ਦੀ ਪੂਰਤੀ ਹਿੱਤ ਜਿਹੜਾ ਵਾ ਇਹ ਮੋਰਚਾ ਲਾਇਆ ਜਾ ਰਿਹਾ।
ਤੁਸੀਂ ਪੰਧੇਰ ਸਾਹਿਬ ਗੱਲ ਕੀਤੀ ਸਤੱਤਰ ਸੈੱਲ ਜਿਹੜੇ ਬਣ ਰਹੇ ਆ, ਬਣੇ ਆ, ਜਿੱਥੇ ਮੰਡੀਆਂ ਤੋਂ ਟੁੱਟਣ ਦੀਆਂ ਨੇ ਜਿਹਦੇ ਨਾਲ, ਪਰ ਕਿਸਾਨ ਵੀ ਤਾਂ ਕਈ ਆਪਣੇ ਉੱਥੇ ਜਾਂਦੇ ਨੇ।
ਦੇਖੋ, ਜਦੋਂ ਕਿਸੇ ਦੀ ਮਜਬੂਰੀ ਬਣ ਜਾਂਦੀ ਆ, ਠੀਕ ਆ, ਜਿਵੇਂ ਆ ਇੱਥੇ ਡਬਰੂ ਚ ਸੀਗਾ, ਹੁਣ ਤਾਂ ਦੇਖੋ ਇਹੀ ਕਾਰਪੋਰੇਟ ਦਾ ਵਾ ਵੀ ਉਹ ਦੋ ਪੈਸੇ ਦੇ ਕੇ ਵੱਧ ਲੈ ਲੈਣਗੇ। ਜਦੋਂ ਤੁਹਾਡੀ ਆਪ ਦੀ ਮੰਡੀ ਮੁੱਕ ਗਈ, ਤੁਸੀਂ ਹਿਮਾਚਲ ਦੇ ਸੇਬ ਬਣਾਇਆ ਹੋਇਆ, ਇਹ ਜਾ ਵੜੇ, ਇਹਨਾਂ ਜਿਹੜਾ ਛੋਟਾ ਵਪਾਰੀ ਸੀ ਖਤਮ ਕਰਤਾ, ਆਪ ਖਰੀਦਣ ਡੈ ਪਏ। ਜਦੋਂ ਛੋਟਾ ਵਪਾਰੀ ਛੱਡ ਕੇ ਚਲ ਗਿਆ, ਹੁਣ ਹਿਮਾਚਲ ਵਾਲੇ ਦੇ ਸੇਬ ਰੁਲ ਰਹੇ ਨੇ ਤੇ ਸਾਨੂੰ ਸੇਬ ਪੰਜਾਹ ਤੋਂ ਸੌ ਰੁਪਏ ਮਿਲ ਰਿਹਾ। ਤਾਂ ਮਤਲਬ ਕਾਰਪੋਰੇਟ ਐ ਮੰਡੀ ਨੂੰ ਤੋੜਦੇ ਹੁੰਦੇ ਨੇ। ਅਸੀਂ ਜਾਗਰਤ ਕਰ ਸਕਦੇ ਹਾਂ ਔਰ ਕਿਸਾਨ ਸਾਡੇ ਅੱਗੇ ਨੂੰ ਸਿਆਣੇ ਵੀ ਹੋਏ ਹੈਗੇ ਆ।
ਪਰ ਗੱਲ ਇਹ ਹੈ ਕਿ ਕਿਉਂ ਫਿਰ ਤੁਹਾਡੇ ਇਸ ਵਾਰੀ ਵੀ ਉਹ ਪ੍ਰਦਰਸ਼ਨ ਕਰੋਗੇ, ਤੁਹਾਨੂੰ ਜਾਪਦਾ ਹੈ ਕਿ ਉੱਥੋਂ ਤੱਕ ਗੱਲ ਪਹੁੰਚੂ ਤੁਹਾਡੀ?
ਬਿਲਕੁਲ ਗਾਂਹ ਤੱਕ ਪਹੁੰਚੂ ਜੀ, ਪਹੁੰਚਾ ਕੇ ਛੱਡਣਗੇ। ਪੰਜਾਬ ਵਾਲੇ ਆ, ਪੰਜਾਬੀ ਨੇ, ਇਹ ਪਹੁੰਚਾਉਣਗੇ। ਦੇਸ਼ ਦਾ ਕਿਸਾਨ ਆ ਔਰ ਦੇਸ਼ ਦੇ ਕਿਸਾਨ ਦੇ ਸਿਰ ਤੇ ਦੇਸ਼ ਚੱਲਦਾ। ਦੇਸ਼ ਇਹਨਾਂ ਦੇ ਸਿਰ ਤਾਂ ਅੱਸੀ ਕਰੋੜ ਆਬਾਦੀ ਆ ਇਹਨਾਂ ਦੀ, ਔਰ ਜੇ ਅੱਸੀ ਕਰੋੜ ਲੋਕਾਂ ਦਾ ਐਡਾ ਵੱਡਾ ਰੇਲਾ ਆਇਆ, ਇਹ ਕਿਸੇ ਕੋ ਵੀ ਸਾਂਭਿਆ ਨਹੀਂ ਜਾਣਾ ਹੈਗਾ।
ਇਸ ਦੇ ਨਾਲ ਤੁਸੀਂ ਕਿਹਾ ਕਿ ਦਿੱਲੀ ਜਾਓਗੇ ਜਦੋਂ, ਪਰ ਕੇਂਦਰ ਵੱਲੋਂ ਵੀ ਤਿਆਰੀ ਪੂਰੀ ਹੋਣੀ ਹੈ।
ਪੂਰੀ ਤਿਆਰੀ ਆ ਜੀ, ਪੰਜਾਬ ਵਾਲੇ ਵੀ ਤਿਆਰੀ ਕਰ ਰਹੇ, ਕੇਂਦਰ ਵਾਲੇ ਵੀ। ਦੇਖੋ, ਕੇਂਦਰ ਤੇ ਪੰਜਾਬ ਦੀਆਂ ਏਜੰਸੀਆਂ ਸਰਗਰਮ ਨੇ ਵੀ ਕਿਸਾਨਾਂ ਦਾ ਮੁੱਦਾ ਦਿਨ ਪ੍ਰਤੀ ਦਿਨ ਸੋਸ਼ਲ ਮੀਡੀਆ ਤੇ ਮੀਡੀਆ ਤੇ ਚੜ ਰਿਹਾ, ਉਹ ਕੋਸ਼ਿਸ਼ ਕਰ ਰਹੇ ਨੇ। ਮੈਂ ਤਾਂ ਸਿੱਖ ਪੰਥ ਨੂੰ ਅਪੀਲ ਕਰਦਾ ਆਪਣਿਆਂ ਨੂੰ ਵੀ ਇਹ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਵਰਗੇ ਕਾਂਡ ਸੰਭਵ ਨੇ, ਆਪਣੇ ਗੁਰੂ ਘਰ ਦੀਆਂ ਰਾਖੀਆਂ ਆਪ ਸਾਨੂੰ ਕਰ ਲੈਣੀਆਂ ਚਾਹੀਦੀਆਂ। ਔਰ ਏਜੰਸੀਆਂ ਅੱਗ ਲਾਉਣ ਚ ਪੰਜਾਬ 'ਚ ਲੱਗੀਆਂ ਹੋਈਆਂ ਨੇ ਵੀ ਕੋਈ ਨਾ ਕੋਈ ਅਜਿਹਾ ਮੁੱਦਾ ਕੱਢ ਕੇ ਇਹਨਾਂ ਦੇ ਮੁੱਦੇ ਡੀਰੇਲ ਕੀਤੇ ਜਾਣ, ਔਰ ਕੇਂਦਰ ਵੀ ਸਾਜ਼ਿਸ਼ ਕਰੂਗਾ। ਔਰ ਇਹ ਪੱਕੀ ਗੱਲ ਹੈ ਵੀ ਸਾਡੇ ਖਿਲਾਫ ਜਿਹੜੀ ਕਿੱਲਾਂ ਦੀ ਫਸਲ ਆ ਸਾਡੇ ਰਾਹਾਂ ਤੇ ਉੱਗਣੀ ਆ। ਅਸੀਂ ਮਾਨਸਿਕ ਤੌਰ ਤੇ ਤਿਆਰੀ ਕਰ ਰਹੇ ਵੀ ਉਦੋਂ ਵੀ ਸਾਡੇ ਤੇ ਹਮਲਾ ਹੋਇਆ ਸੀ, ਅਸੀਂ ਤਿਆਰੀ ਨਾਲ ਸਿਆ, ਹੁਣ ਵੀ ਸਹਿਣਾ ਪੈਣਾ ਵਾ, ਔਰ ਬਿਲਕੁਲ ਤਿਆਰੀ ਆ ਉਹਨਾਂ ਦੀ।
ਮੰਤਰੀਆਂ ਨੂੰ ਤੇ ਈਡੀ ਦੀਆਂ ਰੇਡਾਂ ਪੈ ਜਾਂਦੀਆਂ, ਪਰ ਤੁਹਾਡੀ ਮੇਰੇ ਹਿਸਾਬ ਨਾਲ ਸ਼ਾਇਦ ਹੋ ਸਕਦਾ ਕਿ ਗ੍ਰਿਫਤਾਰੀਆਂ ਹੋ ਜਾਣ।
ਕਿਉਂ ਨਾ ਦੇਖਾਂ, ਵਾਰਾ ਖਾਂਦਾ ਉਹ ਕਰ ਲੈਣ, ਉਹ ਵਾਰਾ ਖਾਂਦਾ। ਇਹ ਤੇ ਪੰਜਾਬ ਵਾਲੇ ਆ, ਜੋ ਉਹਨਾਂ ਨੂੰ ਵਾਰਾ ਖਾਂਦਾ ਕਰ ਲੈਣ। ਇਹ ਤੇ ਪੰਜਾਬ ਜਵਾਬ ਦਊਗਾ, ਦੇਸ਼ ਦਾ ਕਿਸਾਨ ਮਜ਼ਦੂਰ ਜਵਾਬ ਦਊਗਾ। ਠੀਕ ਆ, ਜਾਂ ਤਾਂ ਸਾਨੂੰ ਕੁੱਟ ਲੈਣ, ਜਾਂ ਸਾਡੀਆਂ ਮੰਗਾਂ ਮੰਨ ਲੈਣ, ਤੇ ਜਾਂ ਫਿਰ ਦਿੱਲੀ ਦੀ ਸੱਤਾ ਲੈ ਲੈਣ। ਇਹ ਤਿੰਨਾਂ ਦੇ ਵਿੱਚ ਅਸੀਂ ਖੜੇ ਆ।
ਪਰ ਕੁੱਟੇ ਤਾਂ ਉਦੋਂ ਵੀ ਗਏ ਸੀ ਜੋ ਪਹਿਲਾਂ ਵੀ ਧਰਨਾ ਲੱਗਾ ਸੀ, ਔਰ ਉਦੋਂ ਵੀ ਮੰਗਾਂ ਕਿਹਾ ਗਿਆ ਸੀਗਾ, ਪਰ ਅਜੇ ਤੱਕ ਤੁਹਾਡੀਆਂ ਮੰਗਾਂ ਹੀ ਨਹੀਂ ਪੂਰੀਆਂ ਹੋਈਆਂ।
ਇਦਾਂ ਹੀ ਆ, ਜਦੋਂ ਸੰਘਰਸ਼ਾਂ ਦੇ ਵਿੱਚ ਅੰਦੋਲਨ ਚੱਲਦੇ ਹੁੰਦੇ ਆ, ਸੰਘਰਸ਼ਾਂ ਦੇ ਵਿੱਚ ਵਾਰ ਹੁੰਦੇ ਆ, ਵਾਰ ਸਹੇ ਵੀ ਆ, ਜਿੱਤੇ ਵੀ ਆ ਅੰਦੋਲਨ, ਨਹੀਂ ਵੀ ਜਿੱਤੇ ਗਏ, ਸੰਘਰਸ਼ਾਂ ਦਾ ਹਿੱਸਾ ਹੁੰਦਾ ਵਾ।
ਹੁਣ ਤਿਆਰੀ ਪੂਰੀ?
ਪੂਰੀ ਤਿਆਰੀ ਆ ਜੀ।
ਤੇ ਅੱਜ ਪੁਤਲਾ ਫੂਕਿਆ ਜਾਊਗਾ?
ਹਾਂ, ਅੱਜ ਮੋਦੀ ਸਰਕਾਰ ਦਾ ਅਰਥੀ ਫੂਕ ਮੁਜ਼ਾਹਰਾ ਹੋਊਗਾ ਪੰਜਾਬ ਵਿੱਚ ਤੇ ਇੱਥੇ ਦੇ।
ਤਾਂ ਜੀ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਹ ਜੋ ਅਥਰੀ ਜੋ ਅਰਥੀ ਫੂਕ ਮੁਜ਼ਾਹਰਾ ਜੋ ਹੈਗਾ ਆ ਕਿਸਾਨਾਂ ਵੱਲੋਂ ਕੀਤਾ ਜਾਣਾ ਹੈਗਾ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਜੀ ਬਿਲਕੁਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਮੋਦੀ ਸਰਕਾਰ ਮੁਰਦਾਬਾਦ ਦੇ ਜਿਹੜੇ ਨਾਅਰੇ ਵੀ ਜਿਹੜੇ ਆ ਉਹ ਕਿਸਾਨਾਂ ਵੱਲੋਂ ਲਗਾਏ ਜਾ ਰਹੇ ਆ। ਪੰਜਾਬ ਪੱਧਰ ਦੇ ਉੱਤੇ ਅੱਜ ਜੋ ਅਰਥੀ ਫੂਕ ਪ੍ਰਦਰਸ਼ਨ ਜੋ ਆ ਇਹਨਾਂ ਵੱਲੋਂ ਕੀਤਾ ਜਾਣਾ ਹੈਗਾ। ਤਾਂ ਉੱਥੇ ਹੀ ਜੇਕਰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਗੱਲ ਕਰੀਏ ਤਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਕਿ ਇੱਥੇ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਕ ਪੁਤਲਾ ਬਣਾ ਕੇ ਜੋ ਕੇਂਦਰ ਸਰਕਾਰ ਦਾ ਉਹਨੂੰ ਫੂਕਿਆ ਜਾਏਗਾ। ਤਾਂ ਉਸ ਦੇ ਨਾਲ ਨਾਲ ਜਿਹੜੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਇਹਨਾਂ ਵੱਲੋਂ ਜਿਹੜਾ ਤੇਰਾਂ ਤਰੀਕ ਨੂੰ ਪੂਰੇ ਕਿਸਾਨਾਂ ਮਜ਼ਦੂਰਾਂ ਸੰਘਰਸ਼ ਕਮੇਟੀ ਦੇ ਜਿੰਨੇ ਵੀ ਹੈਗੇ ਨੇ, ਨਾਲ ਸੰਯੁਕਤ ਕਿਸਾਨ ਦੇ ਵਿੱਚ ਜਿੰਨੇ ਵੀ ਕਿਸਾਨ ਹੈਗੇ ਨੇ, ਸਾਰਿਆਂ ਵੱਲੋਂ ਜਿਹੜਾ ਪੂਰਨ ਤੌਰ ਦੇ ਉੱਤੇ ਜਿਹੜਾ ਦਿੱਲੀ ਵੱਲ ਨੂੰ ਰੁਖ ਕੀਤਾ ਜਾਏਗਾ। ਤਾਂ ਇੱਕ ਵਾਰ ਫਿਰ ਜਿਹੜਾ ਕਹਿ ਸਕਦੇ ਕਿ ਧਰਨਾ ਆ ਉਹ ਫਿਰ ਜੋ ਲਗਾਇਆ ਜਾਏਗਾ। ਤਾਂ ਆਹ ਤਸਵੀਰਾਂ ਖਾਸ ਤੌਰ ਦੇ ਉੱਤੇ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਵੇਖ ਸਕਦੇ ਹੋ ਕਿ ਪੁਤਲਾ ਜੋ ਆ ਫੂਕ ਦਿੱਤਾ ਗਿਆ। ਤਾਂ ਇਹ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਤੁਸੀਂ ਵੇਖ ਸਕਦੇ ਹੋ ਕਿ ਕਿਸਾਨਾਂ ਵੱਲੋਂ ਜੋ ਪੁਤਲਾ ਫੂਕ ਪ੍ਰਦਰਸ਼ਨ ਆ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਕੀਤਾ ਗਿਆ। ਤਾਂ ਇਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤਾਂ ਜਿਸ ਤਰੀਕੇ ਦੇ ਨਾਲ ਕਿਸਾਨਾਂ ਵੱਲੋਂ ਵੀ ਕਿਹਾ ਗਿਆ ਕਿ ਉਹਨਾਂ ਵੱਲੋਂ ਜਿਹੜਾ ਤੇਰਾਂ ਤਰੀਕ ਨੂੰ ਲੈ ਕੇ ਜੋ ਪੂਰੀ ਤਿਆਰੀ ਕਰ ਲਿੱਤੀ ਗਈ ਆ, ਪੂਰੀ ਤਿਆਰੀ ਕਰਨ ਤੋਂ ਬਾਅਦ ਤਾਂ ਅੱਜ ਜਿਸ ਤਰੀਕੇ ਦੇ ਨਾਲ ਇੱਥੇ ਉਹਨਾਂ ਵੱਲੋਂ ਪੁਤਲਾ ਫੂਕ ਪ੍ਰਦਰਸ਼ਨ ਵੀ ਜਿਹੜਾ ਕੀਤਾ ਗਿਆ। ਤਾਂ ਇਹ ਖਾਸ ਤਸਵੀਰਾਂ ਤੁਹਾਡੇ ਨਾਲ ਤਾਂ ਸਾਂਝੀਆਂ ਕਰਨੀਆਂ ਚਾਹੀਦੀਆਂ ਕਿ ਜੋ ਕਿਸਾਨ ਨੇ ਵੱਡੇ ਐਕਸ਼ਨ ਦੇ ਵਿੱਚ ਹੈਗੇ ਨੇ। ਤਾਂ ਇਹ ਜੋ ਖਾਸ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤਾਂ ਕਿਸਾਨਾਂ ਨੂੰ ਲੈ ਕੇ ਜੋ ਜਿਸ ਤਰੀਕੇ ਨਾਲ ਉਹਨਾਂ ਨੇ ਜਿਹੜੀ ਵੱਡੀ ਇੱਕ ਕਹਿ ਸਕਦੇ ਅਪਡੇਟ ਦਿੱਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਸੰਘਰਸ਼ ਜੋ ਆ ਦਿੱਲੀ ਦੇ ਖਿਲਾਫ ਕਰਨ ਉਹ ਜਾ ਰਹੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ਰ ਸੋਨਕ, ਜਗਬਾਨੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।